ਹਾਂਜੀ, ਸਵਾਗਤ ਕਰਦਾ ਹਾਂ ਤੁਹਾਡੇ ਸਾਰਿਆਂ ਦਾ ਇਸ ਆਪਣੇ YouTube channel PB77 STUDY POINT ਦੇ ਵਿੱਚ। ਹਾਂਜੀ, ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ Mix Punjab GK ਨਾਲ ਰਿਲੇਟਡ ਟੌਪ MCQ cover ਕਰਾਂਗੇ। ਇਹਨਾਂ ਵਿੱਚੋਂ ਬਹੁਤ ਸਾਰੇ MCQ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਬਹੁਤ ਵਾਰੀ ਰਿਪੀਟ ਹੋ ਚੁੱਕੇ ਹਨ। ਹਾਂਜੀ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਹੋ, ਜਿਵੇਂ ਕਿ Punjab Police, Punjab Patwari, Punjab Jail Ward, Punjab Cooperative Bank, PSSSB Clerk, PSPCL Clerk, ਯਾਨੀ ਕਿ ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਕਾਫੀ ਜ਼ਿਆਦਾ ਹੈਲਪਫੁਲ ਸਾਬਿਤ ਹੋਣ ਵਾਲੀ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਹੈ ਅਤੇ ਜਿਹੜੇ ਵੀ ਵਿਦਿਆਰਥੀ ਸਾਡੇ ਇਸ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਕਿਹੜਾ ਹੈ? ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਕਿਹੜਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਬਠਿੰਡਾ, ਜਲੰਧਰ, ਲੁਧਿਆਣਾ ਜਾਂ ਅੰਮ੍ਰਿਤਸਰ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਅੰਮ੍ਰਿਤਸਰ। ਅੰਮ੍ਰਿਤਸਰ, ਠੀਕ ਹੈ ਦੋਸਤੋ। ਅਤੇ ਸਭ ਤੋਂ ਵੱਡਾ ਜੰਕਸ਼ਨ ਕਿਹੜਾ ਹੈ? ਉਹ ਹੈ ਬਠਿੰਡਾ। ਠੀਕ ਹੈ ਦੋਸਤੋ, ਲੱਗੀ ਸਮਝ ਜੀ? ਅੱਗੇ ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਪੰਜਾਬ ਦਾ ਕਿਹੜਾ ਜ਼ਿਲ੍ਹਾ ਮੱਧ ਵਿੱਚ ਸਥਿਤ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਜਲੰਧਰ, ਕਪੂਰਥਲਾ, ਲੁਧਿਆਣਾ ਜਾਂ ਫਿਰੋਜ਼ਪੁਰ। ਪੰਜਾਬ ਦਾ ਕਿਹੜਾ ਜ਼ਿਲ੍ਹਾ ਮੱਧ ਵਿੱਚ ਸਥਿਤ ਹੈ? ਜਲੰਧਰ, ਕਪੂਰਥਲਾ, ਲੁਧਿਆਣਾ ਜਾਂ ਫਿਰੋਜ਼ਪੁਰ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਲੁਧਿਆਣਾ। ਲੁਧਿਆਣਾ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜਾਬ ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਕਿਹੜਾ ਹੈ? ਪੰਜਾਬ ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਕਿਹੜਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਜਲੰਧਰ, ਅਬੋਹਰ, ਲੁਧਿਆਣਾ ਜਾਂ ਪਟਿਆਲਾ। ਪ੍ਰਦੂਸ਼ਣ ਸ਼ਹਿਰ ਜੋ ਹੈ ਉਹ ਹੈ ਲੁਧਿਆਣਾ। ਲੁਧਿਆਣਾ ਰਾਈਟ ਆਨਸਰ ਹੋ ਜਾਏਗਾ, ਲੁਧਿਆਣਾ। ਆਪੋ ਆਪਣੀ ਤੁਸੀਂ ਨੋਟਬੁੱਕ ਤੇ ਇਹ ਕੁਐਸਚਨ ਜ਼ਰੂਰ ਨੋਟ ਕਰ ਲੈਣੇ ਹਨ ਅਤੇ ਜੇਕਰ ਤੁਸੀਂ PDF ਲੈਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp ਦਾ ਲਿੰਕ ਦਿੱਤਾ ਹੋਇਆ ਹੈ, ਉੱਥੋਂ ਤੁਸੀਂ ਜਾ ਕੇ ਪਹਿਲਾਂ ਤਾਂ WhatsApp group ਦੇ ਵਿੱਚ ਜੁਆਇਨ ਹੋਣਾ ਹੈ ਅਤੇ ਉਸ ਤੋਂ ਬਾਅਦ ਤੁਸੀਂ WhatsApp ਦੇ ਜੋ ਐਡਮਿਨ ਹੈ ਉਸ ਦੇ ਨੰਬਰ ਤੇ ਤੁਸੀਂ ਲਿਖ ਕੇ ਭੇਜਣਾ ਹੈ PDF, ਤੇ ਨਾਲ ਦੀ ਨਾਲ ਤੁਹਾਨੂੰ ਸਾਰੀਆਂ ਹੀ PDF provide ਕਰਵਾ ਦਿੱਤੀਆਂ ਜਾਣਗੀਆਂ ਜੀ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਰਾਜ ਦਾ ਰਾਜ ਗਾਇਕ ਕਿਹੜਾ ਹੈ? ਪੰਜਾਬ ਰਾਜ ਦਾ ਰਾਜ ਗਾਇਕ ਕਿਹੜਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਗੁਰਦਾਸ ਮਾਨ, ਦੂਸਰੀ ਹੈ ਹਰਭਜਨ ਮਾਨ, ਤੀਸਰੀ ਹੈ ਹੰਸਰਾਜ ਹੰਸ, ਜਾਂ ਇਹਨਾਂ ਵਿੱਚੋਂ ਕੋਈ ਨਹੀਂ, ਜਾਂ ਇਹਨਾਂ ਤਿੰਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਹੰਸਰਾਜ ਹੰਸ। ਹੰਸਰਾਜ ਹੰਸ ਜੋ ਪੰਜਾਬ ਰਾਜ ਦਾ ਰਾਜ ਗਾਇਕ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜਾਬ ਰਾਜ ਜੰਗਲਾਤ ਵਿਕਾਸ ਨਿਗਮ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਹਾਂਜੀ, ਕੁਐਸਚਨ ਦੁਬਾਰਾ ਤੋਂ ਰਿਪੀਟ ਕਰ ਰਿਹਾ। ਪੰਜਾਬ ਰਾਜ ਜੰਗਲਾਤ ਵਿਕਾਸ ਨਿਗਮ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਕਿੱਥੇ ਹੈ ਜੀ? ਮੋਹਾਲੀ, ਚੰਡੀਗੜ੍ਹ, ਪਟਿਆਲਾ ਜਾਂ ਪਠਾਨਕੋਟ? ਇਹਨਾਂ ਵਿੱਚੋਂ ਸਹੀ ਆਨਸਰ ਆਪਾਂ ਲੱਭਣਾ ਹੈ। ਕਿਹੜਾ ਇਸ ਦਾ ਸਹੀ ਆਨਸਰ ਹੋਏਗਾ ਜੀ? ਮੈਂ ਦੱਸਦਾ ਜੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਮੋਹਾਲੀ। ਮੋਹਾਲੀ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਿਰਪਾ ਕਰਕੇ ਲਾਈਕ ਜ਼ਰੂਰ ਕਰ ਦੇਣਾ। ਇਸ ਦੇ ਨਾਲ ਹੀ ਸਾਡਾ ਵੀ ਹੌਸਲਾ ਬਹੁਤ ਵੱਧ ਜਾਂਦਾ ਹੈ ਕਿ ਅਸੀਂ ਬਹੁਤ ਹੀ ਵਧੀਆ ਬੱਚਿਆਂ ਨੂੰ ਤਿਆਰੀ ਕਰਾ ਰਹੇ ਹਾਂ ਜੀ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਇਹ ਮੈਂ ਕੁਐਸਚਨ ਜੋ ਵਾਰ-ਵਾਰ ਬੋਲ ਰਿਹਾ, ਵਾਰ-ਵਾਰ ਆਪਸ਼ਨਾਂ ਬੋਲ ਰਿਹਾ, ਵਾਰ-ਵਾਰ ਆਨਸਰ ਬੋਲ ਰਿਹਾ, ਇਹ ਸਿੱਧਾ ਤੁਹਾਡੇ ਦਿਮਾਗ ਦੇ ਵਿੱਚ ਬਿਠਾਉਣ ਵਾਸਤੇ ਮੈਂ ਕਰ ਰਿਹਾ, ਕਿਉਂਕਿ ਜਦੋਂ ਤੁਸੀਂ ਪੇਪਰ ਦੇ ਵਿੱਚ ਕਿਸੇ ਵੀ ਐਗਜ਼ਾਮ ਦੇ ਵਿੱਚ ਬੈਠੇ ਹੋਵੋਗੇ ਤਾਂ ਤੁਹਾਡੇ ਸਾਹਮਣੇ ਤੁਹਾਡੇ ਦਿਮਾਗ ਦੇ ਵਿੱਚ ਹੀ ਸਿੱਧੀ ਆਪਸ਼ਨ ਸਹੀ ਵਾਲੀ ਸਾਬਿਤ ਹੋਵੇਗੀ ਜੀ। ਤੁਹਾਨੂੰ ਯਾਦ ਆ ਜਾਵੇਗੀ ਕਿ ਸਰ ਨੇ ਇਹ ਕਰਵਾਇਆ ਸੀਗਾ, ਬਹੁਤ ਹੀ ਵਧੀਆ ਕਰਵਾਇਆ ਸੀਗਾ।
ਠੀਕ ਹੈ ਦੋਸਤੋ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਤਾਂ ਇਸ ਦਾ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਮੋਹਾਲੀ, ਪਟਿਆਲਾ, ਚੰਡੀਗੜ੍ਹ ਜਾਂ ਲੁਧਿਆਣਾ। ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਪਟਿਆਲਾ, ਪਟਿਆਲਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਡੇਅਰੀ ਵਿਕਾਸ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਪੰਜਾਬ ਡੇਅਰੀ ਵਿਕਾਸ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਕਿੱਥੇ ਹੈ ਜੀ? ਜਲੰਧਰ, ਪਟਿਆਲਾ, ਚੰਡੀਗੜ੍ਹ ਜਾਂ ਲੁਧਿਆਣਾ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਚੰਡੀਗੜ੍ਹ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹਰੀ ਕ੍ਰਾਂਤੀ ਦੇ ਸਮੇਂ ਪੰਜਾਬ ਦਾ ਰਾਜਪਾਲ ਕੌਣ ਸੀ? ਹਰੀ ਕ੍ਰਾਂਤੀ ਦੇ ਸਮੇਂ ਪੰਜਾਬ ਦਾ ਰਾਜਪਾਲ ਕੌਣ ਸੀ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਧਰਮਵੀਰ, ਵਿਸ਼ਨੂੰ ਗਾਡਗਿਲ, ਓਮ ਪ੍ਰਕਾਸ਼ ਵਰਮਾ ਜਾਂ ਸੁਰਿੰਦਰਨਾਥ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਧਰਮਵੀਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 2011 ਦੀ ਜਨਸੰਖਿਆ ਦੇ ਅਨੁਸਾਰ ਪੰਜਾਬ ਦੀ ਕੁੱਲ ਵਸੋਂ ਕਿੰਨੀ ਸੀ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਹਾਂਜੀ, ਕਿੰਨੀ ਸੀ ਜੀ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਉਹ ਹੈ 277.30 ਲੱਖ। ਬੀ ਬਿਲਕੁਲ ਰਾਈਟ ਆਨਸਰ ਹੈ ਜੀ ਇਸ ਦਾ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੇ ਸਭ ਤੋਂ ਛੋਟੇ ਪਿੰਡ ਦਾ ਨਾਮ ਕੀ ਹੈ? ਪੰਜਾਬ ਦੇ ਜੋ ਸਭ ਤੋਂ ਛੋਟਾ ਪਿੰਡ ਹੈ, ਕੀ ਨਾਮ ਹੈ? ਖੁਰਲਾ ਕਿੰਗਰਾ, ਨਾਨੋਕੀ, ਜੰਗਲ ਸ਼ਾਮਾ ਜਾਂ ਕੋਈ ਨਹੀਂ ਨਾ ਜੋ। ਤਾਂ ਇਸ ਦਾ ਰਾਈਟ ਆਨਸਰ ਹੈ ਜੀ, ਉਹ ਹੈ ਨਾਨੋਕੀ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Thank you very much.